ਵਾਹ ਤੇਰੇ ਲਾਹਣਤੀਆ, ਲਾਹਨਤਾਂ ਹੀ ਖੱਟੀਆਂ ਨਾ। ਪਤੰਦਰਾ, ਕੀ ਤੈਨੂੰ ਉਹਨਾਂ ਨੇ 50,000 ਰੁਪਈਆ ਦੇਤਾ ਹੋਣਾ, ਲੱਖ ਦੇਤਾ ਹੋਣਾ, ਜਿਹੜੇ ਬੰਦੇ ਨੇ ਸੂਬੇ ਸਰਹੰਦ ਦਾ ਭੋਗ ਪਾਇਆ ਜਾਂ ਕੀਰਤਨ ਕੀਤਾ ਹੈ। ਤੂੰ ਆਪਦੀ ਜ਼ਮੀਰ ਤਾਂ ਮਾਰ ਲਈ ਨਾ। ਹੁਣ ਸਾਰੀ ਉਮਰ ਲਾਹਨਤਾਂ ਖੱਟੀਂ। ਜਿਹਨੇ ਸਾਡਾ ਨੌਜਵਾਨ ਹੀ ਨਾ ਪੰਜਾਬ 'ਚ ਕੋਈ ਛੱਡਿਆ ਹੋਵੇ ਯਾਰ, ਹੈਂ, ਫੇਕ ਐਨਕਾਊਂਟਰ ਬਣਾ ਬਣਾ ਕੇ ਮਾਵਾਂ ਦੇ ਪੁੱਤ ਖਤਮ ਕੀਤੇ ਹੋਣ, ਤੇ ਤੁਸੀਂ ਉਹਨਾਂ ਬੰਦਿਆਂ ਦੇ ਭੋਗ ਪਾਉਂਦੇ ਫਿਰਦੇ ਹੋ। ਗ੍ਰੰਥੀ ਸਿੰਘ ਨੂੰ ਬੇਨਤੀ ਹੈ ਵੀ ਜੇ ਕਿਸੇ ਨੇ ਤਾਂ ਪਾਇਆ ਹੀ ਹੈ ਨਾ ਭੋਗ, ਪੈਸੇ ਦੇ ਲਾਲਚ ਪਿੱਛੇ ਹੀ ਪਾਇਆ ਹੋਊਗਾ, ਕੋਈ 50,000 ਲੱਖ ਦੇਤਾ ਹੋਊਗਾ। ਜਿਹਦੇ ਘਰ ਦੇ ਲਾਸ਼ ਲੈਣ ਨਹੀਂ ਆਏ ਤੇ ਤੁਸੀਂ ਭੋਗ ਪਾਉਂਦੇ ਫਿਰਦੇ ਹੋ। ਮਰ ਨਹੀਂ ਜਾਣਾ ਚਾਹੀਦਾ ਚੱਪਣੀ 'ਚ ਨੱਕ ਡੋਬ ਕੇ ਸਾਨੂੰ? ਵਾਹ ਤੇਰੇ ਲਾਹਣਤੀਆ, ਲਾਹਨਤਾਂ ਹੀ ਖੱਟੀਆਂ ਨਾ। ਪਤੰਦਰਾ, ਕੀ ਤੈਨੂੰ ਉਹਨਾਂ ਨੇ 50,000 ਰੁਪਈਆ ਦੇਤਾ ਹੋਣਾ, ਲੱਖ ਦੇਤਾ ਹੋਣਾ, ਜਿਹੜੇ ਬੰਦੇ ਨੇ ਸੂਬੇ ਸਰਹੰਦ ਦਾ ਭੋਗ ਪਾਇਆ ਜਾਂ ਕੀਰਤਨ ਕੀਤਾ ਹੈ। ਤੂੰ ਆਪਦੀ ਜ਼ਮੀਰ ਤਾਂ ਮਾਰ ਲਈ ਨਾ। ਹੁਣ ਸਾਰੀ ਉਮਰ ਲਾਹਨਤਾਂ ਖੱਟੀਂ। ਜਿਹਨੇ ਸਾਡਾ ਨੌਜਵਾਨ ਹੀ ਨਾ ਪੰਜਾਬ 'ਚ ਕੋਈ ਛੱਡਿਆ ਹੋਵੇ ਯਾਰ, ਹੈਂ, ਫੇਕ ਐਨਕਾਊਂਟਰ ਬਣਾ ਬਣਾ ਕੇ ਮਾਵਾਂ ਦੇ ਪੁੱਤ ਖਤਮ ਕੀਤੇ ਹੋਣ, ਤੇ ਤੁਸੀਂ ਉਹਨਾਂ ਬੰਦਿਆਂ ਦੇ ਭੋਗ ਪਾਉਂਦੇ ਫਿਰਦੇ ਹੋ। ਗ੍ਰੰਥੀ ਸਿੰਘ ਨੂੰ ਬੇਨਤੀ ਹੈ ਵੀ ਜੇ ਕਿਸੇ ਨੇ ਤਾਂ ਪਾਇਆ ਹੀ ਹੈ ਨਾ ਭੋਗ, ਪੈਸੇ ਦੇ ਲਾਲਚ ਪਿੱਛੇ ਹੀ ਪਾਇਆ ਹੋਊਗਾ, ਕੋਈ 50,000 ਲੱਖ ਦੇਤਾ ਹੋਊਗਾ। ਜਿਹਦੇ ਘਰ ਦੇ ਲਾਸ਼ ਲੈਣ ਨਹੀਂ ਆਏ ਤੇ ਤੁਸੀਂ ਭੋਗ ਪਾਉਂਦੇ ਫਿਰਦੇ ਹੋ। ਮਰ ਨਹੀਂ ਜਾਣਾ ਚਾਹੀਦਾ ਚੱਪਣੀ 'ਚ ਨੱਕ ਡੋਬ ਕੇ ਸਾਨੂੰ?